ਦਿੱਲੀ ਜਾਣ ਦਾ ਰਾਈਟ ਆ ਸਾਡੇ ਕੋਲੇ। ਸਾਡੇ ਸੰਵਿਧਾਨ ਦਾ ਸਭ ਤੋਂ ਵੱਡੀ ਸੁਪਰੀਮ ਪਾਵਰ, ਸਭ ਤੋਂ ਵੱਡੀ ਸੁਪਰੀਮ ਜੇ ਕੋਈ ਚੀਜ਼ ਆ ਸਾਡੇ ਕੋਲੇ ਤਾਂ ਸਾਡਾ ਸੰਵਿਧਾਨ ਹੈ। ਅੱਜ ਜਿੰਨੇ ਇੱਥੇ ਆਏ ਨੇ, ਅੱਜ ਜਿੰਨੇ ਪਾਰਲੀਮੈਂਟ 'ਚ ਬੈਠੇ ਨੇ ਆ ਕੇ, ਸਾਰਿਆਂ ਨੇ ਪਹਿਲੇ ਦਿਨ ਜਿੱਦੇ ਸਹੁੰ ਖਾਧੀ ਹੈ, ਸੰਵਿਧਾਨ ਦੀ ਹੀ ਖਾਧੀ ਹੈ ਨਾ, ਸੰਵਿਧਾਨ ਨੂੰ ਸਰਵੋੱਚ ਮੰਨਿਆ ਹੈ ਤੇ ਉਹ ਸੰਵਿਧਾਨ ਸਾਨੂੰ ਰਾਈਟ ਦਿੰਦਾ ਹੈ ਉੱਥੇ ਜਾਣ ਦਾ। ਤੇ ਇਹਦਾ ਮਤਲਬ ਕੀ ਬਣਦਾ ਹੈ ਕਿ ਜਿਨ੍ਹਾਂ ਨੇ ਸਾਡੇ ਉਸ ਰਾਈਟ ਨੂੰ ਕੁਚਲਿਆ, ਉਹਨਾਂ ਲੋਕਾਂ ਦੀ ਜਗ੍ਹਾ ਅਗਰ ਇਹ ਸੱਚੀਓ ਇਮਾਨਦਾਰ ਸਰਕਾਰ ਹੋਵੇ ਔਰ ਇੱਥੋਂ ਦਾ ਇੱਥੋਂ ਦਾ ਜਿਹੜਾ ਨਿਆਂ ਪ੍ਰਣਾਲੀ ਅਗਰ ਇਮਾਨਦਾਰੀ ਨਾਲ ਉਹਦੇ ਤੇ ਕੰਮ ਕਰੇ, ਤਾਂ ਬਣਦਾ ਇਹ ਸੀ ਸੋ ਮੋਟੋ ਲੈ ਕੇ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੀ ਜਗ੍ਹਾ ਜੇਲ੍ਹ ਬਣਦੀ ਸੀ। ਉਹਨਾਂ ਨੇ ਲੋਕਾਂ ਨੂੰ, ਉਹਨਾਂ ਨੇ ਪਬਲਿਕ ਦਾ ਰਾਈਟ ਟੂ ਪ੍ਰੋਟੈਸਟ ਕੁਚਲਿਆ, ਉਹਨੂੰ ਉਹਨੂੰ ਮਧੋਲਿਆ, ਉਹਨਾਂ ਦਾ ਕਤਲ ਕੀਤਾ ਹੈ, ਸੰਵਿਧਾਨ ਦਾ ਕਤਲ ਕੀਤਾ ਹੈ। ਤੇ ਜੇ ਸੰਵਿਧਾਨ ਦਾ ਕਤਲ ਕੀਤਾ ਹੈ ਤਾਂ ਫਿਰ ਉਹਦਾ ਹੱਕ, ਉਹਦਾ ਰਾਈਟ, ਉਹਦੀ ਜਗ੍ਹਾ ਉਹਦੀ ਜਗ੍ਹਾ ਸਨਮਾਨ ਲੈਣ ਵਾਲੀ ਨਹੀਂ ਹੈ, ਉਹਦੀ ਜਗ੍ਹਾ ਤਾਂ ਜੇਲ੍ਹ ਹੈ, ਜੇਲ੍ਹ ਜਾਣਾ ਚਾਹੀਦਾ ਉਹਨੂੰ। ਸੋ ਮੇਰੀ ਬੇਨਤੀ ਹੈ ਭਰਾਵੋ ਕਿ ਇਹ ਜਿਹੜਾ ਵਰਤਾਰਾ ਵਰਤ ਰਿਹਾ ਹੈ, ਇਹ ਇਸ ਕਰਕੇ ਵਰਤ ਰਿਹਾ ਹੈ ਕਿ ਕਾਰਪੋਰੇਟ ਸਿਸਟਮ ਉਹਨਾਂ ਦੀ ਪਿੱਠ ਤੇ ਹੈ, ਉਹਨਾਂ ਦੇ ਨਾਲ ਖੜਾ ਹੈ। ਜਿਵੇਂ ਗੱਲ ਆਈ ਸੀ ਕਿ ਜੇਕਰ ਉੱਥੇ ਪ੍ਰੋਟੈਸਟ ਹੋ ਰਿਹਾ ਸੀ ਟੋਲ ਪਲਾਜ਼ਾ ਤੇ, ਤਾਂ ਬੇਨਤੀ ਹੈ ਵੀ ਉਹਨਾਂ ਦੀ ਮੰਗ, ਉਹਨਾਂ ਦੀ ਤਾਂ ਮੰਗ ਹੀ ਬੜੀ ਛੋਟੀ ਸੀ, ਕਹਿ ਰਹੇ ਸੀ ਕਿ ਵਧਾਏ ਰੇਟ ਵਾਪਸ ਲਓ। ਮੈਂ ਕਹਿੰਦਾ ਇਹ ਤੋਂ ਵਧਵੀਂ ਮੰਗ ਇਹ ਹੋਣੀ ਚਾਹੀਦੀ, ਅਗਰ ਸਾਡੇ ਲੋਕਾਂ 'ਚ ਜਿੱਦੇ ਜਾਗਰਤੀ ਆ ਗਈ, ਜਿੱਦੇ ਅਣਖ ਆ ਗਈ, ਜਿੱਦੇ ਸੋਚ ਬਣ ਗਈ, ਆਉਣਾ ਕੀ ਚਾਹੀਦਾ ਹੈ? ਤੁਸੀਂ ਇਮਾਨਦਾਰੀ ਨਾਲ ਦੱਸੋ, ਜਿੰਨੇ ਇੱਥੇ ਖੜੇ ਹੋ ਸਾਰਿਆਂ ਕੋਲੇ ਗੱਡੀਆਂ, ਹਰ ਇੱਕ ਨੇ ਆਪਣੀ ਗੱਡੀ ਦਾ ਰੋਡ ਟੈਕਸ ਭਰਿਆ ਹੈ ਕਿ ਨਹੀਂ ਭਰਿਆ? ਹਰ ਇੱਕ ਨੇ ਭਰਿਆ। ਤਾਂ ਜਦੋਂ ਰੋਡ ਟੈਕਸ ਭਰਿਆ ਗਿਆ, ਰੋਡ ਪ੍ਰੋਵਾਈਡ ਕਰਵਾਉਣਾ ਆਪਣੀ ਪਬਲਿਕ ਨੂੰ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ, ਤਾਂ ਉਹਦਾ ਟੋਲ ਟੈਕਸ ਲੈਣਾ ਕਿ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ ਹੈ, ਲੇਕਿਨ ਅੰਦੋਲਨ ਉਹਦੇ ਖਿਲਾਫ ਹੋਣਾ ਚਾਹੀਦਾ ਔਰ ਹੋਏਗਾ, ਕੋਈ ਗੱਲ ਨਹੀਂ ਹੈ। ਤਾਕਤਾਂ ਵੀ ਕੰਮ ਕਰਨਗੀਆਂ ਆਪਣੀ ਥਾਂ ਤੇ, ਅੰਦੋਲਨਕਾਰੀਆਂ ਨੂੰ ਅੰਦੋਲਨ ਵੀ ਕਰਨੇ ਪੈਣਗੇ। ਆ ਜਿਹੜੀਆਂ ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਸ਼ਹੀਦ ਕੀਤਾ, ਸਾਡੇ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਗਈ, ਇਹਦਾ ਅਗਰ ਅਸੀਂ ਸਾਰੇ ਇਸ ਗੱਲ ਦੇ ਉੱਤੇ ਮੱਥ ਲੈਂਦੇ ਆ ਕਿ ਦੋਸਤੋ, ਉਸ ਸ਼ੁਭਕਰਨ ਦੀ ਮਾਂ ਜਿਹਨੇ ਉਹਨੂੰ ਜਨਮ ਦਿੱਤਾ ਹੈ, ਉਹਦਾ ਬਾਪ, ਉਹਦੀ ਭੈਣ, ਉਹਦਾ ਪਰਿਵਾਰ, ਉਹਨੂੰ ਇਨਸਾਫ ਦਿਵਾਉਣਾ ਸਾਡਾ ਸਾਰੇ ਲੋਕਾਂ ਦਾ, ਕੱਲੇ ਕੱਲੇ ਵਿਅਕਤੀ ਦਾ ਫਰਜ਼ ਬਣਦਾ, ਕੱਲੇ ਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਉਹ ਇਨਸਾਫ ਕਿੱਥੋਂ ਮਿਲਣਾ, ਅੰਦਾਜ਼ਾ ਲਾ ਕੇ ਦੇਖਿਓ।
ਹੁਣ ਅਨੁਮਾਨ ਲਾਇਓ ਕਿ ਜਿਸ ਦਿਨ ਸ਼ੁਭਕਰਨ ਦੇ ਕਤਲ ਦੇ ਕੇਸ ਨੂੰ ਲੈ ਕੇ, ਇਸ ਘਟਨਾਕ੍ਰਮ ਨੂੰ ਲੈ ਕੇ ਰਿਟਾਇਰ ਜੱਜ ਜੈ ਸ਼੍ਰੀ ਠਾਕੁਰ ਦੀ ਅਗਵਾਈ 'ਚ ਕਮਿਸ਼ਨ ਬਣਦਾ ਹੈ, ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਚਲੀ ਜਾਂਦੀ ਹੈ। ਉੱਥੇ ਜਾ ਕੇ ਕੀ ਕਹਿੰਦੇ ਹੈ? ਉਹ ਕਹਿੰਦੇ ਜੇਕਰ ਇਸ ਕਮਿਸ਼ਨ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਸਾਡੇ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ, ਸਾਡੇ ਅਫਸਰਾਂ ਦੇ ਹੌਸਲੇ ਡਾਊਨ ਹੋਣਗੇ, ਇਹ ਕਿਹਾ ਹੈ। ਫਿਰ ਕੀ ਕਿਹਾ ਕਿ ਅਗਰ ਇਹ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਭਵਿੱਖ ਦੇ ਵਿੱਚ ਕੋਈ ਗੋਲੀ ਚਲਾਏਗਾ ਨਹੀਂ, ਗੋਲੀ ਚਲਾਉਣ ਤੋਂ ਹਿਚਕਿਚਾਉਣਗੇ। ਦੂਸਰੀ ਲਾਈਨ 'ਚ ਇਹ ਗੱਲ ਲਿਖੀ ਹੈ। ਤੇ ਜਿਹੜੀਆਂ ਦੋਨੋਂ ਗੱਲਾਂ ਲਿਖੀਆਂ ਨੇ, ਇਹ ਸਿੱਧ ਕਰਦੀਆਂ ਕਿ ਇਸ ਇਨਵੈਸਟੀਗੇਸ਼ਨ ਤੋਂ, ਇਸ ਇਨਵੈਸਟੀਗੇਸ਼ਨ ਦੀ ਬਣੀ ਹੋਈ ਟੀਮ ਦੇ ਖਿਲਾਫ ਸੁਪਰੀਮ ਕੋਰਟ ਹਰਿਆਣਾ ਸਰਕਾਰ ਦਾ ਚਲੇ ਜਾਣਾ ਸਿੱਧ ਕਰਦਾ ਕਿ ਆਪਣੇ ਅਫਸਰਾਂ ਦੇ ਉੱਪਰ ਛਤਰੀ ਤਾਣੀ ਹੋਈ ਹੈ, ਆਪਦੇ ਅਫਸਰਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਜੇ ਉਹਨਾਂ ਅਫਸਰਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਤਾਂ ਫਿਰ ਮਾਨਯੋਗ ਸਾਡੀ ਹਾਈ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ ਇਹਦੇ ਤੇ ਸੋ ਮੋਟੋ ਲੈਣਾ ਚਾਹੀਦਾ ਹੈ ਕਿ ਹਰਿਆਣੇ ਦੇ ਅਧਿਕਾਰੀ, ਅਗਰ ਹਰਿਆਣੇ ਦਾ ਹੀ ਅਧਿਕਾਰੀ ਹਰਿਆਣੇ ਦੇ ਅਧਿਕਾਰੀਆਂ ਦੇ ਖਿਲਾਫ, ਸਰਕਾਰ ਦੇ ਖਿਲਾਫ ਜਾ ਕੇ ਕਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਵਿੱਚ ਇਨਸਾਫ ਦੇ ਦੇਗਾ ਲੋਕਾਂ ਨੂੰ? ਸੋ ਸਾਡੀ ਅੱਜ ਵਕਤ ਦਾ ਲੋੜ ਹੈ ਕਿ ਉਹ ਹਰਿਆਣੇ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਇਨਵੈਸਟੀਗੇਸ਼ਨ ਨੂੰ ਵੀ ਅਸੀਂ ਚੈਲੰਜ ਕਰਨਾ, ਉਹਦੇ ਖਿਲਾਫ ਲੜਾਈ ਲੜਨੀ ਹੈ। ਉਹ ਅਸੀਂ ਹਰਿਆਣੇ ਦੇ ਅਧਿਕਾਰੀਆਂ ਦੀ ਇਨਵੈਸਟੀਗੇਸ਼ਨ ਤੋਂ ਅਸੀਂ ਸੈਟੀਸਫਾਈਡ ਨਹੀਂ ਹਾਂ। ਸਾਨੂੰ ਯਕੀਨ ਹੈ ਕਿ ਸਾਨੂੰ ਉੱਥੋਂ ਇਨਸਾਫ ਨਹੀਂ ਮਿਲਣਾ। ਰਹਿੰਦੀ ਕਸਰ ਕੱਢਤੀ, ਇਹ ਛੇ ਅਧਿਕਾਰੀਆਂ ਨੂੰ ਨਾਮਜ਼ਦ ਕਰਤਾ ਕਿ ਰਾਸ਼ਟਰਪਤੀ ਅਵਾਰਡ ਦਿਓ। ਕਾਹਦੇ ਲਈ? ਇਹਨਾਂ ਨੇ ਕਿਸਾਨ ਅੱਗੇ ਨਹੀਂ ਵਧਣ ਦਿੱਤੇ। ਬਹੁਤ ਵੱਡੀ ਬਹਾਦਰੀ ਦਾ ਅਵਾਰਡ ਮਿਲਣਾ ਚਾਹੀਦਾ ਹੈ, ਕਿਸਾਨ ਅੱਗੇ ਨਹੀਂ ਵਧਣ ਦਿੱਤੇ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ। ਇਹ ਕਹਿੰਦੇ ਕਿ ਬਹਾਦਰੀ ਦਾ ਅਵਾਰਡ, ਇਹ ਕਹਿਣਾ ਚਾਹੀਦਾ ਹੈ ਕਿ ਕਾਨੂੰਨ ਤੋੜਨ ਦਾ ਅਵਾਰਡ ਮਿਲਣਾ ਚਾਹੀਦਾ ਇਹਨਾਂ ਨੂੰ। ਬਹਾਦਰੀ ਦੇ ਅਵਾਰਡ ਵਾਲੀ ਕਿਹੜੀ ਗੱਲ ਹੈ? ਅਗਰ ਬਹਾਦਰੀ ਦਾ ਅਵਾਰਡ ਦਵਾਉਣਾ ਹੈ ਤਾਂ ਫਿਰ ਰੋਜ਼ ਹੀ ਪੰਗਾ ਪੈਂਦਾ ਸਰਹੱਦ ਤੇ, ਇਹਨਾਂ ਛੇਆਂ ਨੂੰ ਉੱਥੇ ਲੈ ਜਾਓ, ਕਾ ਟੋਕ ਦੇਣਾ, ਪਤਾ ਲੱਗ ਜਾਏ ਕਿ ਉਹ ਸਰਹੱਦ ਸਰਹੱਦ ਦੇ ਉੱਤੇ ਕਿੰਨੀ ਕੁ ਬਹਾਦਰੀ ਨਾਲ ਲੜਦੇ ਨੇ। ਇਹਨਾਂ ਸਾਰਿਆਂ ਦਾ ਉੱਥੇ ਹਾਲ ਕੀ ਹੋਏਗਾ ਪਤਾ ਲੱਗ ਜਾਏਗਾ, ਸਪਸ਼ਟ ਹੋ ਜਾਊਗਾ ਕਿ ਉੱਥੋਂ ਕਿੰਨੇ ਕੁ ਬਹਾਦਰੀ ਨਾਲ ਲੜਨ ਵਾਲੇ ਨੇ ਇਹ ਲੋਕ। ਸੋ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ, ਜਿਹੜੇ ਲੋਕ ਸ਼ਾਂਤਮਈ ਢੰਗ ਦੇ ਨਾਲ ਆਪਦੀ ਲੜਾਈ ਲੜਨ ਵਾਸਤੇ, ਆਪਦੀ ਗੱਲ ਰੱਖਣ ਵਾਸਤੇ ਦਿੱਲੀ ਆਪਦੇ ਪ੍ਰਧਾਨ ਮੰਤਰੀ ਕੋਲੇ ਜਾ ਰਹੇ ਸੀ, ਉਹਨਾਂ ਨੂੰ ਰੋਕ ਕੇ ਤੁਸੀਂ ਕਹਿੰਦੇ ਹੋ ਅਸੀਂ ਅਸੀਂ ਰਾਸ਼ਟਰਪਤੀ ਅਵਾਰਡ ਦਿੱਤਾ ਜਾਏ ਇਹਨਾਂ ਨੂੰ, ਬਹਾਦਰੀ ਦਾ ਬਹਾਦਰੀ ਦਾ ਅਵਾਰਡ ਦਿੱਤਾ ਜਾਏ, ਇਹ ਤੋਂ ਵੱਡੀ ਸ਼ਰਮ ਦੀ ਕੋਈ ਗੱਲ ਹੋ ਨਹੀਂ ਸਕਦੀ। ਲੇਕਿਨ ਮੇਰੇ ਦੋਸਤੋ, ਸਾਡੇ ਹਾਈ ਕੋਰਟ ਨੂੰ ਮੈਂ ਕੱਲ ਵੀ ਇਹ ਬੇਨਤੀ ਕੀਤੀ ਸੀ, ਅੱਜ ਫੇਰ ਇਸ ਸਟੇਜ ਤੋਂ ਅਸੀਂ ਰਿਕੁਐਸਟ ਕਰਾਂਗੇ, ਅਸੀਂ ਹਾਈ ਕੋਰਟ ਦਾ ਸਨਮਾਨ ਕਰਦੇ ਹੋਏ ਕਿ ਇਸ ਚੀਜ਼ ਦੀ ਜ਼ਿੰਮੇਵਾਰੀ ਚੱਕੇ ਹਾਈ ਕੋਰਟ ਕਿ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਰਾਸ਼ਟਰਪਤੀ ਅਵਾਰਡ ਲਈ ਸਿਲੈਕਟ ਕਰਤਾ, ਜਿਹੜੀ ਸਰਕਾਰ ਨੇ ਔਰ ਤੁਹਾਡੇ ਬਣਾਏ ਕਮਿਸ਼ਨ ਦੇ ਖਿਲਾਫ ਸੁਪਰੀਮ ਕੋਰਟ ਜਾ ਕੇ ਉਸ ਜਾਂਚ ਨੂੰ ਰੁਕਵਾਉਣ ਲਈ ਪੂਰੀ ਵਾਹ ਲਾਤੀ, ਉਸ ਸਰਕਾਰ ਦੇ ਅਧਿਕਾਰੀਆਂ ਤੋਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ। ਔਰ ਇਹਨੂੰ ਇਸ ਇਨਸਾਫ ਦੇ ਲਈ ਲੋੜ ਆ ਅੱਜ ਕਿ ਕਿਸੇ ਰਿਟਾਇਰ ਜੱਜ ਦੀ ਅਗਵਾਈ ਦੇ ਵਿੱਚ ਕਮੇਟੀ ਬਣਾ ਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਏ। ਹਰਿਆਣੇ ਦੇ ਵਿੱਚ ਜਾ ਕੇ ਸਾਡੇ ਲੋਕ ਆਪਦੀ ਇਨਵੈਸਟੀਗੇਸ਼ਨ ਦਾ ਨੂੰ ਜੁਆਇਨ ਨਹੀਂ ਕਰ ਸਕਣਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਲਾਸਟ ਤੇ ਭਰਾਵੋ ਇੱਕ ਗੱਲ ਜ਼ਰੂਰ ਹੈ ਕਿ ਦੇਖੋ, ਇਹ ਲੜਾਈ ਹੈ ਜਿਹੜੀ, ਇਹ ਭਵਿੱਖ ਦੀ ਲੜਾਈ ਹੈ। ਇਹਨੂੰ ਗੱਲ ਨੂੰ ਸਮਝਿਓ। ਟਾਈਮ ਕਿੰਨਾ ਦਾ?
ਖੁੱਲ੍ਹਾ ਹੀ ਹੈ ਜੀ, ਬੋਲੋ ਜੀ, ਖੁੱਲ੍ਹਾ ਹੀ, ਬੋਲੋ, ਖੁੱਲ੍ਹਾ ਟਾਈਮ ਤੁਹਾਡੇ।
ਇਹ ਭਵਿੱਖ ਦੀ ਲੜਾਈ ਹੈ। ਮੈਂ ਜਿਹੜੀ ਗੱਲ ਕਰ ਰਿਹਾ ਸੀ, ਮੈਂ ਇਹ ਕਹਿ ਰਿਹਾ ਸੀਗਾ ਕਿ ਜਦੋਂ ਪੋਲੀਟੀਕਲ ਲੋਕਾਂ ਨੂੰ ਨੁਕਸਾਨ ਹੁੰਦਾ ਦਿਸ ਜੇ, ਹਮੇਸ਼ਾ ਪੋਲੀਟੀਕਲ ਲੋਕ ਉਹ ਤੋਂ ਪੈਰ ਪਿੱਛੇ ਧਰ ਲੈਂਦੇ ਆ। ਲੇਕਿਨ ਐਡਾ ਵੱਡਾ ਨੁਕਸਾਨ ਹੋਇਆ, ਦੇਸ਼ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ ਸਬਕ ਸਿਖਾਇਆ। ਅਗਰ ਰਿਕਾਰਡ ਦੇਖੋਗੇ, ਚੈੱਕ ਕਰੋਗੇ ਤਾਂ ਪਿਛਲੇ ਸਾਲ ਅਠਾਨਵੇਂ ਸੀਟਾਂ ਉਹ ਜਿੱਤੀ ਸੀ ਬੀਜੇਪੀ ਜਿਹੜੀਆਂ ਜਿੱਥੇ ਤੁਸੀਂ ਲੋਕ ਰਹਿੰਦੇ ਸੀ, ਪੇਂਡੂ ਲੋਕ, ਕਿਸਾਨ ਤੇ ਮਜ਼ਦੂਰ ਵਸਦੇ ਸੀ। ਅੱਜ ਉਹਨਾਂ ਅਠਾਨਵਿਆਂ ਦੇ ਵਿੱਚੋਂ ਇਕਹੱਤਰ ਸੀਟਾਂ ਤੁਹਾਡੇ ਤੇ ਗੋਲੀ ਚਲਾਉਣ ਕਰਕੇ, ਉਸ ਰੋਸ ਦੇ ਵਿੱਚੋਂ, ਉਸ ਗੁੱਸੇ ਦੇ ਵਿੱਚੋਂ ਤੁਹਾਡੇ ਕਿਸਾਨ ਭਰਾਵਾਂ ਨੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹਨਾਂ ਨੂੰ ਸਬਕ ਸਿਖਾਇਆ ਹੈ। ਇਕਹੱਤਰ ਸੀਟਾਂ ਹਾਰੇ ਨੇ। ਜਿਹੜੇ ਕਹਿੰਦੇ ਸੀ ਅਬ ਕੀ ਬਾਰ ਚਾਰ ਸੌ ਪਾਰ, ਉਹਨਾਂ ਨੂੰ ਦੋ ਸੌ ਬਹੱਤਰ ਵੀ ਪੂਰੀਆਂ ਕਰਨੀਆਂ ਔਖੀਆਂ ਹੋ ਗਈਆਂ। ਐਡਾ ਵੱਡਾ ਖਮਿਆਜਾ ਭੁਗਤਣਾ ਪਿਆ ਹੈ। ਅੱਜ ਜਿਵੇਂ ਮੇਰੇ ਤੋਂ ਪਹਿਲਾਂ ਵੀਰ ਜੀ ਗੱਲ ਕਰਕੇ ਗਏ ਨੇ, ਸੁਖਵਿੰਦਰ ਜੀ, ਕਿ ਵਿਸਾਖੀਆਂ ਦੀ ਸਰਕਾਰ ਹੈ, ਖਰੌੜੀਆਂ ਦੀ ਸਰਕਾਰ ਹੈ। ਖਰੌੜੀਆਂ ਦੀ ਸਰਕਾਰ ਬਣਨ ਦੇ ਬਾਵਜੂਦ ਵੀ ਉਹ ਲੋਕ ਪਿੱਛੇ ਨਹੀਂ ਹਟ ਰਹੇ, ਉਹ ਫਿਰ ਰੋਜ਼ ਨਵਾਂ ਵਾਰ ਕਰਦੇ ਆਪਣੇ ਤੇ। ਤੋ ਇਹਦੇ ਲਈ ਸਾਨੂੰ ਸੋਚਣਾ ਪਏਗਾ ਕਿ ਕਾਰਪੋਰੇਟ ਦੀ ਜਿਹੜੀ ਥਾਪੀ ਹੈ, ਇਹ ਉਹਦੇ ਤੇ ਕੰਮ ਹੋ ਰਿਹਾ ਹੈ ਤੇ ਕਾਰਪੋਰੇਟ ਚਾਹੁੰਦਾ ਕੀ ਹੈ? ਮੇਰੇ ਸੱਜਣੋ, ਕਾਰਪੋਰੇਟ ਦੇ ਮਨ ਦੀ ਇੱਛਾ ਇੱਕੋ ਹੀ ਹੈ ਕਿ ਭਾਰਤ ਦੇ ਟੋਟਲ ਜਿੰਨੇ ਵੀ ਨੈਚੁਰਲ ਸੋਰਸ ਨੇ, ਕੁਦਰਤੀ ਸਾਧਨ ਨੇ, ਸਾਰੇ ਸਾਧਨਾਂ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣਾ ਚਾਹੀਦਾ, ਇਹ ਚਾਹੁੰਦਾ ਕਾਰਪੋਰੇਟ। ਔਰ ਉਹਨਾਂ ਦੇ ਵਿੱਚੋਂ ਇੱਕ ਦੇ ਮਾਲਕ ਤੁਸੀਂ ਬੈਠੇ ਹੋ, ਜ਼ਮੀਨਾਂ ਦੇ ਮਾਲਕ ਤੁਸੀਂ ਬੈਠੇ ਹੋ। ਤੁਹਾਡੇ ਤੋਂ ਜ਼ਮੀਨਾਂ ਖੋਹਣੀਆਂ। ਆ ਤੁਸੀਂ ਦੇਖਿਆ ਮਨੀਪੁਰ ਦੇ ਵਿੱਚ ਜਿਹੜੀ ਘਟਨਾ ਘਟੀ ਹੈ, ਉਹ ਘਟਨਾ ਨੂੰ ਇਹਨਾਂ ਨੇ ਭਾਵੇਂ ਭਾਵੇਂ ਦੋ ਕੁੜਮਿਆਂ ਦੀ ਲੜਾਈ ਬਣਾਉਣ ਦਾ ਯਤਨ ਕੀਤਾ, ਹਕੀਕਤ ਦੇ ਵਿੱਚ ਗੱਲ ਕੀ ਸੀ? ਇਹਨਾਂ ਦੇ ਆਰਐਸਐਸ ਦੇ ਗੁੰਡਿਆਂ ਨੇ ਉੱਥੇ ਉਹਨਾਂ ਲੋਕਾਂ ਦੇ ਜਿਹੜੇ ਉੱਥੇ ਜੰਗਲ 'ਚ ਬੈਠ ਕੇ ਆਦਿਵਾਸੀ ਵੀਰ ਆਪਦੀ ਜ਼ਿੰਦਗੀ ਬਤੀਤ ਕਰਦੇ ਸੀ, ਉਹਨਾਂ ਦਾ ਕਤਲੇਆਮ ਕੀਤਾ, ਉਹਨਾਂ ਦੀਆਂ ਧੀਆਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹਨਾਂ ਦੀਆਂ ਬੇਟੀਆਂ ਨੂੰ ਬੇਪਰਦ ਕੀਤਾ। ਇਹ ਇਹਨਾਂ ਦਾ ਕਰਤੂਤ ਹੈ। ਕਿਉਂ? ਕਿਉਂਕਿ ਇਹਨਾਂ ਦੇ ਮਗਰ ਕਾਰਪੋਰੇਟ ਖੜਾ ਹੈ। ਕਾਰਪੋਰੇਟ ਦਾ ਇਸ਼ਾਰਾ ਸੀ ਕਿ ਇਹਨਾਂ ਲੋਕਾਂ ਦੇ ਵਿੱਚ ਦਹਿਸ਼ਤ ਇੰਨੀ ਬਣਾ ਦਿਓ, ਡਰਾ ਇੰਨਾ ਦਿਓ ਕਿ ਜਿਹੜੇ ਜੰਗਲ ਦੇ ਉੱਤੇ ਕਬਜ਼ਾ ਕਰਕੇ ਜੰਗਲ ਨੂੰ ਆਪਦਾ, ਜੰਗਲ ਦੇ ਉੱਤੇ ਆਪਦਾ ਹੱਕ ਮੰਨਦੇ ਨੇ, ਇਹ ਜੰਗਲ ਛੱਡ ਕੇ ਪਰੇ ਚਲੇ ਜਾਣ। ਇਸ ਗੱਲ ਦੇ ਵਿੱਚੋਂ ਉਹ ਜੰਗਲ ਖਾਲੀ ਕਰਵਾਉਣ ਦੀ ਸੋਚ ਦੇ ਵਿੱਚੋਂ ਅੱਜ ਕੀ ਹੁੰਦਾ ਹੈ, ਉਸ ਇਲਾਕੇ ਦੇ ਵਿੱਚ ਦੀ ਕਿਸੇ ਇਹਨਾਂ ਦੇ ਵੀਹ ਪੰਜਾਹ ਸੌ ਕੁ ਗੁੰਡਾ ਹਥਿਆਰ ਲੈ ਕੇ ਨਿਕਲ ਜਾਂਦੇ ਨੇ, ਲੋਕ ਪਿੰਡਾਂ ਦੇ ਪਿੰਡ ਖਾਲੀ ਕਰ ਜਾਂਦੇ ਨੇ ਔਰ ਉੱਥੋਂ ਇਹਨਾਂ ਨੇ ਆਪਦੀ ਮਾਈਨਿੰਗ ਸ਼ੁਰੂ ਕੀਤੀ ਹੋਈ ਹੈ। ਉਹਨਾਂ ਉਸ ਇਲਾਕੇ ਦੇ ਵਿੱਚੋਂ ਜੰਗਲ ਪੱਟਣਾ ਸ਼ੁਰੂ ਕੀਤਾ ਹੋਇਆ ਹੈ, ਉੱਥੇ ਇਹਨਾਂ ਦੀ ਇਹ ਕਰਤੂਤ ਚੱਲ ਰਹੀ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਦੋਸਤੋ, ਇਹ ਤੁਹਾਡੇ ਤੋਂ ਜ਼ਮੀਨ ਖੋਹਣ ਦੀ ਇੱਕ ਸਾਜ਼ਿਸ਼ ਹੈ, ਕਾਰਪੋਰੇਟ ਦੇ ਮਗਰ ਲੱਗੇ ਹੋਏ ਨੇ। ਅਗਰ ਇਸ ਲੜਾਈ ਨੂੰ ਸਮਝੇ ਤੋਂ ਬਿਨਾਂ ਢਿੱਲੀ ਗੱਲ ਨਾਲ ਅਸੀਂ ਲੜ ਕੇ ਜਿੱਤ ਨਹੀਂ ਸਕਣਾ। ਸਾਨੂੰ ਇਹ ਸਾਰੀ ਕਹਾਣੀ ਸਮਝਣੀ ਪੈਣੀ ਹੈ, ਫਿਰ ਜਾ ਕੇ ਜਿੱਤਾਂਗੇ। ਤੇ ਇੱਕ ਗੱਲ ਜ਼ਰੂਰ ਸਮਝ ਲਿਓ ਕਿ ਇਹ ਨੋਟ ਕਰ ਲਿਓ ਕਿ ਆਪਾਂ ਬਵੰਜਾ ਤਰਵੰਜਾ ਪਰਸੈਂਟ ਉਹ ਲੋਕ ਆ ਜਿਹੜੇ ਸਿੱਧੇ ਰੂਪ 'ਚ ਖੇਤੀ ਨਾਲ ਜੁੜੇ ਹੋਏ ਆ, ਸਿੱਧੇ ਰੂਪ 'ਚ ਖੇਤੀ ਨਾਲ ਜੁੜੇ ਲੋਕ ਬਵੰਜਾ ਪਰਸੈਂਟ। ਤਾਂ ਜਦੋਂ ਇਹ ਬਵੰਜਾ ਪਰਸੈਂਟ ਲੋਕਾਂ ਤੋਂ ਜ਼ਮੀਨਾਂ ਖੁੱਸੀਆਂ ਖੋਹੀਆਂ, ਤਾਂ ਉਦੋਂ ਬਣਨਾ ਕੀ ਹੈ? ਡਰ ਉਸ ਗੱਲ ਦਾ ਹੈ, ਚਿੰਤਾ ਉਸ ਗੱਲ ਦੀ ਹੈ। ਉਸ ਵੇਲੇ ਭਰਾਵੋ, ਆਪਾਂ ਜਦੋਂ ਸਾਰੇ ਮਜ਼ਦੂਰਾਂ ਦੇ ਵਿੱਚ ਸ਼ਾਮਲ ਹੋਏ, ਸਾਨੂੰ ਮਜ਼ਦੂਰੀ ਕਰਨੀ ਪਈ, ਸਾਨੂੰ ਰੁਜ਼ਗਾਰ ਨਾ ਮਿਲਿਆ, ਮਜ਼ਦੂਰਾਂ ਦੀ ਗਿਣਤੀ ਵਧੀ, ਤਾਂ ਫਿਰ ਇੱਕ ਰੂਲ ਹੈ ਜਿਹੜਾ ਇਕਨੋਮਿਕਸ ਜਿਨ੍ਹਾਂ ਨੇ ਪੜ੍ਹੀ ਹੈ ਕਿ ਜਦੋਂ ਕਿਸੇ ਚੀਜ਼ ਦੀ ਬਹੁਤਾਤ ਹੋ ਜੇ, ਉਹਦੀ ਡਿਮਾਂਡ ਘਟ ਜਾਂਦੀ ਹੈ। ਜਦੋਂ ਲੇਬਰ ਦੀ ਡਿਮਾਂਡ ਹੀ ਨਾ ਰਹੀ, ਤੁਹਾਡੀ ਗਿਣਤੀ ਵੱਧ ਗਈ, ਤਾਂ ਲੇਬਰ ਦੇ ਰੇਟ ਡਿੱਗਣਗੇ। ਅੱਜ ਤਿੰਨ ਸੌ ਰੁਪਈਆ ਦਿਹਾੜੀ, ਅਸੀਂ ਸੱਤ ਸੌ ਮੰਗਦੇ ਹਾਂ। ਹੋ ਸਕਦਾ ਜੇਕਰ ਉਹ ਆਪਦੀ ਮਨਸ਼ੇ ਸਫਲ ਹੋ ਗਏ ਤਾਂ ਹੋ ਸਕਦਾ ਤਿੰਨ ਸੌ ਦੀ ਬਜਾਏ ਡੇਢ ਸੌ ਰੁਪਈਆ ਦਿਹਾੜੀ ਤੇ ਕੰਮ ਕਰਨਾ ਪਵੇ। ਤਾਂ ਜਦੋਂ ਡੇਢ ਸੌ ਦੀ ਦਿਹਾੜੀ ਤੇ ਕੰਮ ਕਰਨ ਜਾਵਾਂਗੇ ਤਾਂ ਮੇਰੇ ਦੋਸਤੋ ਸੋਚਿਓ ਭਲਾ, ਆਪਦੇ ਪਰਿਵਾਰ ਦੇ ਪੰਜ ਜੀਆਂ ਨੂੰ ਰੋਟੀ ਖਵਾ ਲਾਂਗੇ? ਆਪਦੇ ਘਰੇ ਬੈਠੇ ਬਜ਼ੁਰਗ ਬਾਪੂ ਦਾ ਇਲਾਜ ਕਰਾ ਲਾਂਗੇ? ਆਪਦੇ ਘਰੇ ਬੈਠੀ ਬਜ਼ੁਰਗ ਮਾਂ ਦਾ ਇਲਾਜ ਕਰਾ ਲੋਗੇ? ਘਰੇ ਬੈਠੇ ਬੱਚਿਆਂ ਦੀ ਫੀਸ ਭਰ ਲੋਗੇ? ਉਹਨਾਂ ਨੂੰ ਕਿਤਾਬਾਂ ਪ੍ਰੋਵਾਈਡ ਕਰਵਾ ਦੋਗੇ? ਜਾਂ ਇਹ ਤੋਂ ਵੀ ਗਾਹਾਂ ਇੱਕ ਮੁਟਿਆਰ ਨੌਜਵਾਨ ਧੀ ਜਿਹੜੀ ਘਰੇ ਬੈਠੀ ਹੈ, ਉਹਨੂੰ ਤਨ ਢਕਣ ਲਈ ਕੱਪੜੇ ਦੀ ਲੋੜ ਆ, ਭੁੱਖੀ ਸਾਰ ਸਕਦੀ ਹੈ, ਤਨ ਢਕਣਾ ਪੈਣਾ ਪਿਆਰਿਓ, ਉਹ ਤਨ ਢਕਣ ਦੇ ਜੋਗਰੇ ਨਹੀਂ ਰਹੋਗੇ ਤੁਸੀਂ।
ਇਹ ਹਾਲਾਤ ਬਣਨ ਜਾ ਰਹੇ ਨੇ। ਤਾਂ ਉਹਨਾਂ ਹਾਲਾਤਾਂ 'ਚ ਸਾਡੀ ਬਜ਼ੁਰਗ ਮਾਂ ਕਹੇਗੀ ਕਿ ਬੇਟਾ, ਮੈਨੂੰ ਕਿਸੇ ਕਿਸੇ ਹੋਟਲ ਦੇ ਉੱਤੇ ਛੱਡ, ਮੈਂ ਭਾਂਡੇ ਮਾਂਜ ਕੇ ਉੱਥੋਂ ਰੋਟੀ ਖਾ ਲਾਂਗੀ। ਬਜ਼ੁਰਗ ਬਾਪ ਕਹੂਗਾ ਕਿ ਮੈਨੂੰ ਕਿਸੇ ਦੇ ਕਿਸੇ ਦਾ ਜਾ ਕੇ ਪਹਿਰੇਦਾਰੀ ਕਰਨ ਤੇ ਲਾ ਦੇ, ਮੈਂ ਉੱਥੋਂ ਰੋਟੀ ਖਾ ਲਾਂਗਾ। ਤੇ ਧੀ ਕਹੇਗੀ ਕਿ ਡੈਡੀ, ਤੇਰੇ ਤੋਂ ਨਹੀਂ ਪੂਰਾ ਆਇਆ ਜਾਂਦਾ, ਮੇਰੇ ਤਨ ਢੱਕਣ ਲਈ ਮੈਨੂੰ ਕੱਪੜੇ ਦੀ ਲੋੜ ਹੈ, ਮੈਨੂੰ ਵੀ ਕਿਸੇ ਫੈਕਟਰੀ ਦੇ ਵਿੱਚ ਜਾਣ ਦੇ ਕੰਮ ਕਰਨ ਲਈ। ਔਰ ਮੇਰੇ ਦੋਸਤੋ, ਉਹਨਾਂ ਫੈਕਟਰੀਆਂ 'ਚ ਜਦੋਂ ਸਾਡੀ ਧੀ ਜਾਏਗੀ, ਸੋਚੋ ਜਰਾ, ਸੱਤਾ ਵਾਲੇ ਲੋਕ ਕੌਣ ਨੇ? ਉਹ ਲੋਕ ਕਿ ਇੱਕ ਖਿਡਾਰੀ ਬੇਟੀਆਂ ਨੂੰ, ਜਿਨ੍ਹਾਂ ਨੇ ਸਾਡੀਆਂ ਖਿਡਾਰੀ ਧੀਆਂ, ਜਿਨ੍ਹਾਂ ਨੇ ਦੇਸ਼ ਦਾ ਤਿਰੰਗੇ ਦਾ ਮਾਣ ਵਧਾਇਆ, ਤਿਰੰਗਾ ਫਹਿਰਾਇਆ ਵੱਖ-ਵੱਖ ਦੇਸ਼ਾਂ 'ਚ ਜਾ ਕੇ, ਔਰ ਇਹਨਾਂ ਨੇ ਉਹਨਾਂ ਨੂੰ ਨਹੀਂ ਬਖਸ਼ਿਆ, ਤੇ ਸਾਡੀਆਂ ਮਜ਼ਦੂਰ ਧੀਆਂ ਨੂੰ ਕੌਣ ਬਖਸ਼ੇਗਾ? ਉੱਥੋਂ ਸਾਡੀਆਂ ਇੱਜ਼ਤਾਂ ਸਹੀ ਸਲਾਮਤ ਨਹੀਂ ਆਉਣੀਆਂ। ਸੋ ਇਹ ਜਿਹੜੀ ਲੜਾਈ ਆ ਦੋਸਤੋ, ਸਾਡੀਆਂ ਧੀਆਂ ਦੀ ਇੱਜ਼ਤ ਦੀ ਲੜਾਈ ਹੈ, ਸਾਡੇ ਬੱਚਿਆਂ ਦੇ, ਛੋਟੇ-ਛੋਟੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ। ਸੋ ਇਸ ਕਰਕੇ ਇਹ ਕਾਰਪੋਰੇਟ ਨੂੰ ਅੱਗਾ ਅੱਗੇ ਵਧਾਉਣਾ ਚਾਹੁੰਦੇ ਨੇ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਕਾਰਪੋਰੇਟ ਅੱਗੇ ਵੱਧ ਕੇ ਇਹਦਾ ਸਾਡੇ ਕਾਰੋਬਾਰਾਂ ਵੱਲ ਨੂੰ, ਸਾਡੀਆਂ ਜ਼ਮੀਨਾਂ ਵੱਲ ਨੂੰ, ਸਾਡੀ ਮਿੱਟੀ ਵੱਲ ਨੂੰ ਝਾਕੇ। ਸੋ ਇਸੇ ਤੋਂ ਫੈਸਲਾ ਉਹ ਲਿਆ ਗਿਆ ਹੈ। ਜਿਵੇਂ ਮੇਰੇ ਤੋਂ ਪਹਿਲਾਂ ਵੀਰ ਨੇ ਕਿਹਾ, ਉਹਦੇ ਤੇ ਇੱਕ ਵੱਡੀ ਲੜਾਈ ਦੀ ਲੋੜ ਪੈਣੀ ਆ। ਬਾਬਾ ਨਾਨਕ ਮਿਹਰ ਕਰੇ, ਇਹਦੇ ਤੋਂ ਜਿੱਤਣ ਤੋਂ ਬਾਅਦ ਲਵਾਂਗੇ ਪੰਗਾ ਉਹਦੇ ਨਾਲ ਵੀ, ਵੇਖਾਂਗੇ ਭਲਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਕਿੰਨੇ ਕੁ ਟੋਲ ਜ਼ਬਰਦਸਤੀ ਖਲਵਾ ਕੇ ਚਲਾਉਂਦੀ ਆ ਤੇ ਕਿੰਨੇ ਕੁ ਦੇ ਉੱਤੇ ਆਪਦੀ ਮਨਮਰਜ਼ੀ ਕਰਦੀ ਹੈ। ਇਹ ਮਨਮਰਜ਼ੀ ਚੱਲਣ ਨਹੀਂ ਦਿਆਂਗੇ। ਇੱਕ ਪਾਸੇ ਸਾਥੋਂ ਤੁਸੀਂ ਰੋਡ ਟੈਕਸ ਲਵੋ ਤੇ ਦੂਸਰੇ ਪਾਸੇ ਸਾਡੇ ਲੋਕਾਂ ਤੋਂ ਟੋਲ ਟੈਕਸ ਲਵੋ, ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੇਰੇ ਦੋਸਤੋ, ਮੈਂ ਲਾਸਟ ਤੇ ਇੱਕ ਗੱਲ ਕਹਿਣੀ ਚਾਹੁੰਦਾ, ਲੜਾਈ ਜਿੱਤ ਦੇ ਬਿਲਕੁਲ ਨੇੜੇ ਲੈ ਗਏ ਹੋ, ਬਿਲਕੁਲ ਨੇੜੇ ਆ। ਕਦੇ ਅਸੀਂ ਸੋਚਿਓ ਭਲਾ, ਪਾਰਲੀਮੈਂਟ ਦੇ ਅੰਦਰ ਕਦੇ ਅੱਜ ਤੱਕ ਜਿੰਨੀ ਜਿੰਨੀ ਤੁਹਾਡੀ ਉਮਰ ਹੋ ਗਈ ਹੈ, ਕਿਸਾਨੀ ਦੇ ਮੁੱਦੇ ਦੇ ਉੱਤੇ ਬੋਲਦਾ ਕੋਈ ਸੁਣਿਆ ਸੀ? ਕਿਉਂ ਵੀ ਦੋਸਤੋ, ਨਹੀਂ ਸੁਣਿਆ ਸੀ। ਆ ਜਿਹੜਾ ਤੁਸੀਂ ਦ੍ਰਿੜ ਇਰਾਦੇ ਨਾਲ ਬੈਠੇ, ਲੱਗਦਾ ਸੀ ਸਾਡੇ ਬਹੁਤ ਸਾਰੇ ਵੀਰ ਜਦੋਂ ਅਸੀਂ ਤੁਹਾਡੇ ਚ ਆਉਂਦੇ ਸੀ, ਲੰਘਦੇ ਸੀ, ਇਹ ਕਹਿੰਦੇ ਸੀ, ਪ੍ਰਧਾਨ ਜੀ, ਹੁਣ ਤਾਂ ਵੋਟਾਂ ਆ ਗਈਆਂ, ਹੁਣ ਇੱਥੇ ਬਹਿਣ ਦਾ ਕੀ ਫਾਇਦਾ, ਕੀ ਪ੍ਰੋਗਰਾਮ ਹੈ ਜੀ ਅੱਗੇ? ਅਸੀਂ ਉਦੋਂ ਕਿਹਾ ਸੀਗਾ ਕਿ ਦੋਸਤੋ, ਇਹ ਪਹਿਲੀ ਵਾਰੀ ਹੋਊਗਾ, ਪਹਿਲਾ ਮੌਕਾ ਤੁਹਾਡੇ ਹੱਥ 'ਚ ਸਰਦਾਰੋ, ਕਿ ਇੱਕ ਪਾਸੇ ਚੋਣਾਂ ਚੱਲਦੀਆਂ ਹੋਣ, ਇੱਕ ਪਾਸੇ ਤੁਹਾਡਾ ਅੰਦੋਲਨ ਚੱਲਦਾ ਰਹੇ, ਹਰ ਇੱਕ ਪੋਲੀਟੀਕਲ ਪਾਰਟੀ ਤੁਹਾਡੇ ਏਜੰਡੇ ਤੇ ਗੱਲ ਕਰਨ ਲਈ ਮਜਬੂਰ ਹੋਵੇ, ਤੇ ਤੁਹਾਡੇ ਇਸ ਪ੍ਰੋਟੈਸਟ ਨੇ ਮਜਬੂਰ ਕਰਤੀ ਹਰ ਇੱਕ ਪੋਲੀਟੀਕਲ ਪਾਰਟੀ। ਜਿਹੜਾ ਵੀ ਉੱਠ ਕੇ ਹੁਣ ਪਾਰਲੀਮੈਂਟ 'ਚ ਬੋਲਦਾ ਹੈ, ਉਹ ਆਪਦੇ ਭਾਸ਼ਣ ਦੇ ਵਿੱਚ ਕਿਸਾਨ ਦੀ ਗੱਲ ਜ਼ਰੂਰ ਕਰਦਾ ਹੈ, ਮਜ਼ਦੂਰ ਦੀ ਗੱਲ ਜ਼ਰੂਰ ਕਰਦਾ ਹੈ। ਸੋ ਇੱਥੋਂ ਤੱਕ ਤੁਸੀਂ ਗੱਲ ਲੈ ਆਏ ਹੋ, ਅਗਲਿਆਂ ਨੇ ਕਹਿਤਾ, ਬਹੁਤ ਵੱਡੀ ਗੱਲ ਕਹਾ ਲਈ ਤੁਸੀਂ, ਤੁਹਾਡੀ ਤਾਕਤ ਨੇ ਕਹਾਈ ਹੈ, ਤੁਹਾਡੇ ਦ੍ਰਿੜ ਇਰਾਦੇ ਨੇ ਕਹਾਈ ਹੈ ਕਿ ਸਾਡਾ ਸਮਾਂ ਆਇਆ ਤਾਂ ਅਸੀਂ ਐਸੇ ਹੀ ਐਸੇ ਹੀ ਸਦਨ ਚੋਂ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਇਹ ਤੁਸੀਂ ਕਹਾਤਾ, ਰਿਕਾਰਡ ਤੇ ਆ ਗਈਆਂ ਗੱਲਾਂ, ਇਹ ਛੋਟੀ ਗੱਲ ਨਹੀਂ ਹੈ।
ਬੋਲੇ ਸੋ ਨਿਹਾਲ।
ਚੋਣ ਮੈਨੀਫੈਸਟੋ 'ਚ ਕਹਿ ਦੇਣਾ ਬਹੁਤ ਛੋਟੀ ਗੱਲ ਹੈ, ਕਹਿ ਦੇਣਾ ਤੇ ਮੁੱਕਰ ਜਾਣਾ, ਲੇਕਿਨ ਪਾਰਲੀਮੈਂਟ ਦੇ ਪਟਲ ਤੇ ਕਿਹਾ ਜਾਣਾ ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਮਾਇਨਾ ਹੈ ਇਸ ਗੱਲ ਦਾ। ਸੋ ਤੁਸੀਂ ਜਿੱਤ ਵੱਲ ਨੂੰ ਵਧ ਰਹੇ ਹੋ। ਗੋਲ ਬਾਰ-ਬਾਰ ਜਿੰਨੀ ਵਾਰੀ ਆਪਾਂ ਲੈ ਕੇ ਗਏ ਆ, ਗੋਲ ਡੀ 'ਚ ਚਲੀ ਜਾਂਦੀ ਹੈ, ਲੇਕਿਨ ਗੋਲ ਦੇ ਨੇੜੇ ਆ ਬਿਲਕੁਲ। ਬਾਲ ਜਦੋਂ ਡੀ 'ਚ ਜਾਂਦੀ ਹੈ, ਸਿਰਫ ਹਿੱਟ ਵੱਜਣੀ ਬਾਕੀ ਹੈ, ਉਹ ਹਿੱਟ ਤੁਹਾਡੀ ਵੱਜਣੀ ਹੈ ਸੱਜਣੋ। ਇਹਨਾਂ ਮੋਰਚਿਆਂ ਦੇ ਵਿੱਚ ਅਗਰ ਤੁਹਾਡੀ ਪੂਰੀ ਤਾਕਤ ਲਾ ਦਿਓ, ਅੱਜ ਕਿਸਾਨ ਪੂਰੀ ਤਾਕਤ ਦੇ ਨਾਲ ਇਸ ਮੋਰਚੇ ਦੇ ਵਿੱਚ ਆਪਣੇ ਟਰੈਕਟਰ ਟਰਾਲੀਆਂ ਦੀ ਗਿਣਤੀ ਵਧਾ ਕੇ।